ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਹੈਗੀ ਆਪਣੀ ਝੋਨੇ ਦੀ ਖਰੀਦ ਨੂੰ ਲੈ ਕੇ। ਝੋਨੇ ਦੀ ਮੰਡੀਆਂ ਦੇ ਵਿੱਚ ਖਰੀਦ ਕਦੋਂ ਤੋਂ ਸ਼ੁਰੂ ਹੋਵੇਗੀ, ਕਿੰਨੀ ਤਰੀਕ ਨੂੰ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਵਿਕਣਾ ਸ਼ੁਰੂ ਹੋ ਜਾਵੇਗਾ, ਤੇ ਮੇਨ ਜਿਹੜੀ ਦਿੱਕਤ ਹੈ ਵੀ ਕਿੰਨੇ ਮੋਇਸਚਰ ਵਾਲਾ ਜਿਹੜਾ ਝੋਨਾ ਮੰਡੀ ਦੇ ਵਿੱਚ ਖਰੀਦਿਆ ਜਾਊਗਾ, ਤੇ ਤੇ ਕਿਹੜੀ ਕਿਹੜੀ ਹੈ ਇਸ ਵਾਰ ਜਿਹੜੀ ਝੋਨੇ ਦੀ ਵਿਕਰੀ ਨੂੰ ਲੈ ਕੇ ਸਰਕਾਰੀ ਜਿਹੜੀਆਂ ਹਦਾਇਤਾਂ ਨੇ, ਕੰਬਾਈਨ ਵਾਲੇ ਵੀਰਾਂ ਨੂੰ ਵੀ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਤੇ ਕਿਸਾਨਾਂ ਨੂੰ ਵੀ ਜਿਹੜੀ ਹਦਾਇਤਾਂ ਦਿੱਤੀਆਂ ਗਈਆਂ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ, ਤਾਂ ਕਿ ਜਿਹੜੇ ਜ਼ਿਮੀਂਦਾਰ ਭਰਾ ਇਸ ਵਾਰ ਜਿਹੜਾ ਮੰਡੀਆਂ ਦੇ ਵਿੱਚ ਉਹਨਾਂ ਦਾ ਝੋਨਾ ਜਿਹੜਾ ਟਾਈਮ ਤੋਂ ਪਹਿਲਾਂ ਵਿਕੇ ਤੇ ਕੋਈ ਵੀ ਆਪਾਂ ਨੂੰ ਦਿੱਕਤ ਪਰੇਸ਼ਾਨੀ ਨਾ ਆ ਸਕੇ। ਤੇ ਵੀਡੀਓ ਨੂੰ ਪੂਰੀ ਦੇਖੋ ਆਪਣੀ ਨੂੰ, ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ। ਹਾਂਜੀ, ਪਹਿਲਾਂ ਹੁਣ ਆਪਾਂ ਗੱਲ ਕਰ ਲੈਂਦੇ ਆ ਵੀ ਜਿਹੜੀਆਂ ਸਰਕਾਰੀ ਹਦਾਇਤਾਂ ਨੇ ਜਿਹੜੀਆਂ ਕਿਸਾਨਾਂ ਨੂੰ ਵੀ ਦਿੱਤੀ ਗਈ ਹੈ ਤੇ ਮਸ਼ੀਨਾਂ ਵਾਲੇ ਵੀਰਾਂ ਨੂੰ ਵੀ ਦਿੱਤੀ ਗਈ ਆ, ਉਹ ਹਦਾਇਤਾਂ ਕੀ ਹੈ, ਧਿਆਨ ਨਾਲ ਸੁਣਿਓ। ਆਪਾਂ ਬਿਲਕੁਲ ਵੀ ਇਸ ਵਾਰ ਜਿਹੜੀ ਗਲਤੀ ਨਹੀਂ ਕਰਨੀ। ਪਹਿਲਾਂ ਤਾਂ ਜਿਹੜੀ ਮਸ਼ੀਨਾਂ ਵਾਲੇ ਆ ਕਿਸਾਨਾਂ ਨੂੰ ਜਿਹੜੀ ਬੇਨਤੀ ਹੈ, ਜਿਹੜੀ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ, ਨੋਟ ਕਰ ਲਓ ਵੀ ਪਹਿਲਾ ਨੰਬਰ ਜਿਹੜੀ ਮਸ਼ੀਨ ਹੈ ਸ਼ਾਮ ਨੂੰ ਸੱਤ ਵਜੇ ਜਿਹੜੀ ਬੰਦ ਹੋਣੀ ਚਾਹੀਦੀ ਹੈ। ਸੱਤ ਵਜੇ ਤੋਂ ਬਾਅਦ ਜਿਹੜੀ ਵਾਢੀ ਨਹੀਂ ਹੋਣੀ ਚਾਹੀਦੀ। ਸੁਬਾਹ ਦਸ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਜਿਹੜੀ ਵਾਢੀ ਮਸ਼ੀਨ ਨਾਲ ਜਿਹੜੀ ਕੀਤੀ ਜਾਵੇ, ਕਿਉਂਕਿ ਜੇ ਆਪਾਂ ਬਹੁਤੀ ਨੌ ਅੱਠ ਜਾਂ ਨੌ ਵਜੇ ਮਸ਼ੀਨ ਵੀ ਸ਼ੁਰੂ ਕਰਦੇ ਆ ਤਾਂ ਜਿਹੜਾ ਤੇਲ ਹੁੰਦੀ ਹੈ ਝੋਨੇ ਦੇ ਉੱਪਰ ਪਈ, ਜਿਹਦੇ ਨਾਲ ਜੇ ਆਪਣਾ ਝੋਨਾ ਸੁੱਕਾ ਵੀ ਹੈ ਬਾਅਦ ਦੇ ਵਿੱਚ ਜਿਹੜਾ ਮੋਇਸਚਰ ਨਹੀਂ ਛੱਡਦਾ। ਇਸ ਕਰਕੇ ਇਸ ਵਾਰ ਜਿਹੜੀ ਇਹ ਆਪਾਂ ਗਲਤੀ ਤੋਂ ਬਚਣਾ ਹੈ। ਤੇ ਦੂਜਾ ਨੰਬਰ ਜਿਹੜੀ ਹੁਣ ਕਿਸਾਨ ਗਲਤੀ ਕੀ ਕਰਦੇ ਆ, ਕਾਹਲੀ ਆਪਾਂ ਬਿਲਕੁਲ ਨਹੀਂ ਕਰਨੀ। ਪਿਛਲੇ ਸਾਲ ਹੁਣ ਸਾਰੇ ਜ਼ਿਮੀਂਦਾਰਾਂ ਨੇ ਜਿਹੜਾ ਹਾਲ ਦੇਖਿਆ ਝੋਨੇ ਦਾ ਵੀ ਮੰਡੀਆਂ ਦੇ ਵਿੱਚ ਕਿੰਨੇ ਕਿੰਨੇ ਦਿਨ ਬੈਠਣਾ ਪਿਆ ਏ, ਤੇ ਇਸ ਵਾਰ ਆਪਾਂ ਉਹ ਗਲਤੀ ਬਿਲਕੁਲ ਨਹੀਂ ਕਰਨੀ। ਟਾਈਮ ਤੋਂ ਪਹਿਲਾਂ ਆਪਾਂ ਝੋਨੇ ਦੀ ਵਾਢੀ ਨਹੀਂ ਕਰਨੀ। ਜਦੋਂ ਆਪਣਾ ਪੂਰਾ ਐਨ ਝੋਨਾ ਪੱਕ ਕੇ ਤਿਆਰ ਹੋ ਗਿਆ, ਐਨ ਪੱਕੇ ਪੂਰੇ ਸਤਾਰਾਂ ਅਠਾਰਾਂ ਮੋਇਸਚਰ ਵਾਲੇ ਝੋਨੇ ਦੀ ਜਿਹੜੀ ਸੋਲਾਂ ਸਤਾਰਾਂ ਮੋਇਸਚਰ ਵਾਲੇ ਝੋਨੇ ਦੀ ਵਾਢੀ ਕੀਤੀ ਜਾਵੇ, ਕਿਉਂਕਿ ਜੇ ਆਪਾਂ ਕਾਹਲੀ ਕਰਾਂਗੇ ਤਾਂ ਆਪਾਂ ਨੂੰ ਬਾਅਦ ਦੇ ਵਿੱਚ ਇਸ ਇਸ ਵਾਰ ਵੀ ਜਿਹੜਾ ਮੰਡੀਆਂ ਦੇ ਵਿੱਚ ਪਛਤਾਉਣਾ ਪਊਗਾ। ਕਿਉਂਕਿ ਗਲਤੀ ਕੀ ਕਰਦੇ ਨੇ ਜਿਨ੍ਹਾਂ ਜ਼ਿਮੀਂਦਾਰ ਭਰਾਵਾਂ ਨੇ ਜਾਂ ਤੀਜੀ ਫਸਲ ਜਾਂ ਗੋਭੀ ਜਾਂ ਤੁਸੀਂ ਕੋਈ ਵੀ ਫਸਲ ਆਲੂ ਲਾਉਂਦੇ ਆ, ਤਾਂ ਜਿਹੜੀ ਆਪਣੀ ਪਹਿਲਾਂ ਆਪਣੀ ਫਸਲ ਬੀਜੀ ਹੋਈ ਆ ਉਹਨੂੰ ਖਰਾਬ ਨਾ ਕੀਤਾ ਜਾਵੇ, ਟਾਈਮ ਸਿਰ ਜਿਹੜੀ ਬੱਤ ਸਿਰ ਜਿਹੜੀ ਉਹਦੀ ਵਾਢੀ ਕੀਤੀ ਜਾਵੇ। ਹੁਣ ਇਸ ਵਾਰ ਜਿਹੜੇ ਝੋਨੇ ਆ ਉਹ ਪੰਜਾਬ ਦੇ ਵਿੱਚ ਅਗੇਤੀ ਲਵਾਈ ਕੀਤੀ ਹੋਈ ਹੈ, ਕਿਉਂਕਿ ਤਰੀਕ ਇੱਕ ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਤੀ ਤੇ ਕਿਸਾਨਾਂ ਵੱਲੋਂ ਜਿਹੜੇ ਇੱਕ ਜੂਨ ਤੋਂ ਹੀ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਕੀਤੀ ਹੋਈ ਸੀ, ਤੇ ਝੋਨੇ ਨਸਾਰਾ ਹੁਣ ਕਰ ਚੁੱਕੇ ਆ ਤੇ ਵਿੱਚ ਵਿੱਚ ਜਿਹੜੀ ਆ ਅਗੇਤੇ ਝੋਨੇ ਆ ਉਹ ਪੱਕਣੇ ਵੀ ਸ਼ੁਰੂ ਹੋ ਗਏ ਨੇ।
ਤੇ ਇਸ ਵਾਰ ਇਸੇ ਕਰਕੇ ਜਿਹੜੀ ਸਰਕਾਰ ਵੱਲੋਂ ਜਿਹੜੀ ਝੋਨੇ ਦੀ ਖਰੀਦ ਦੀ ਤਰੀਕ ਹੈ, ਉਹ ਸੋਲਾਂ ਸਤੰਬਰ ਤੋਂ ਜਿਹੜੀ ਸ਼ੁਰੂ ਹੋ ਜਾਵੇਗੀ। ਅੱਜ ਪੱਚੀ ਅਗਸਤ ਹੋ ਗਿਆ, ਅਗਲੇ ਮਹੀਨਾ ਜਿਹੜਾ ਸਤੰਬਰ ਮਹੀਨਾ ਸ਼ੁਰੂ ਹੋਣਾ, ਅੱਜ ਤੋਂ ਆਪਾਂ ਮੰਨ ਸਕਦੇ ਆ ਵੀ ਵੀਹ ਤੋਂ ਬਾਈ ਦਿਨਾਂ ਤੱਕ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਹੋ ਜਾਵੇਗੀ। ਆਪਾਂ ਨੂੰ ਹੁਣ ਆਪਾਂ ਧਿਆਨ ਆਪਾਂ ਰੱਖਣਾ ਹੈ ਵੀ ਮੰਡੀਆਂ ਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਨਾ ਆਵੇ, ਇਸ ਕਰਕੇ ਜਿਹੜਾ ਸੁੱਕਾ ਝੋਨਾ ਹੀ ਜਿਹੜਾ ਮੰਡੀਆਂ ਦੇ ਵਿੱਚ ਲੈ ਜਾਇਆ ਜਾ ਸਕੇ। ਬਾਕੀ ਗੱਲ ਆਉਂਦੀ ਆ ਹੁਣ ਝੋਨੇ ਦੇ ਵਿਕਣ ਤੇ, ਇਹ ਕਿਸਾਨ ਭਰਾਵੋ ਹੁਣ ਟਾਈਮ ਤੇ ਜਾ ਕੇ ਪਤਾ ਲੱਗੂਗਾ ਵੀ ਇਸ ਵਾਰ ਜਿਹੜੀ ਆਪਾਂ ਨੂੰ ਝੋਨੇ ਵੇਚਣ ਦੇ ਵਿੱਚ ਸਮੱਸਿਆ ਕਿਹੜੀ ਕਿਹੜੀ ਆਪਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਯਾਨੀ ਕਿ ਸੋਲਾਂ ਸਤੰਬਰ ਤੋਂ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਹੋ ਜਾਵੇਗੀ, ਅੱਜ ਤੋਂ ਵੀਹ ਤੋਂ ਬਾਈ ਦਿਨ ਤੱਕ। ਤੇ ਬਾਕੀ ਜਿਹੜਾ ਝੋਨਾ ਹੈ, ਮੋਇਸਚਰ ਝੋਨੇ ਦਾ ਸਤਾਰਾਂ ਮੋਇਸਚਰ, ਸੋਲਾਂ ਸਤਾਰਾਂ ਮੋਇਸਚਰ ਵਾਲਾ ਜਿਹੜਾ ਝੋਨਾ ਖਰੀਦਿਆ ਜਾਵੇਗਾ। ਜਿਹੜਾ ਗਿੱਲਾ ਝੋਨਾ ਹੋਵੇਗਾ, ਉਹ ਫਿਰ ਆਪਾਂ ਨੂੰ ਮੰਡੀਆਂ ਦੇ ਵਿੱਚ ਬੈਠਣਾ ਪੈ ਸਕਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।